ਮੈਨੂੰ ਨਾ ਜ਼ਿਆਦਾ ਮੈਨੂੰ ਧਮਕੀਆਂ ਨਾ ਦਿਓ ਜੀ, ਧਮਕੀਆਂ ਨਾ ਦਿਓ। ਮੇਰੀ ਬਦਲੀ ਕਰਾ ਦੂੰਗੇ, ਮੈਨੂੰ ਸਸਪੈਂਡ ਕਰਾ ਦੂੰਗੇ, ਠੀਕ ਹੈ ਜੀ? ਮੈਨੂੰ ਧਮਕੀਆਂ ਨਾ ਦਿਓ, ਕੰਟੀਨਿਊਸ ਕਰੋ ਜੀ। ਇਹ ਧਮਕੀ ਦੇ ਰਹੇ ਮੈਨੂੰ ਸਸਪੈਂਡ ਕਰਵਾਉਣਾ ਤੇ ਤੁਹਾਨੂੰ ਬਦਲੀ ਕਰਾਉਣੀ ਹੈ। ਇਹ ਜਲੰਧਰ ਸ਼ਹਿਰ ਹੈ।
ਮੈਮ, ਵੀਡੀਓ ਤੇ ਰਿਕਾਰਡ ਹੋ ਰਿਹਾ, ਕਿੰਨੇ ਕਿਹਾ? ਅਸੀਂ ਤੇ ਨਹੀਂ ਸੁਣਿਆ, ਅਸੀਂ ਤੇ ਨਹੀਂ ਸੁਣਿਆ ਮੈਮ, ਰਿਕਾਰਡ ਹੋ ਰਿਹਾ।
ਆਹ ਕਹਿ ਰਹੇ ਹੈ, ਆਹ ਇਹ ਵੀ ਕਰ ਰਹੇ ਨੇ।
ਉਹੀ ਹੋ ਰਿਹਾ ਮੈਮ, ਕੋਈ ਗੱਲ ਨਹੀਂ, ਅਸੀਂ ਤੇ ਨਹੀਂ ਸੁਣਿਆ। ਆਪਣੇ ਵੱਲੋਂ ਸਸਪੈਂਡ ਕਰਾਉਣਾ ਕਿ ਕੋਈ ਨਹੀਂ ਕਹਿ ਰਿਹਾ ਮੈਮ।
ਅਸੀਂ ਆਪਣੇ ਸਮਾਜ ਲਈ ਅਸੀਂ ਆਪਣੇ ਐਸਸੀ ਸਮਾਜ ਚ, ਅਸੀਂ ਆਪਣੇ ਸਮਾਜ ਲਈ ਗੱਡੀ ਲਾਈ, ਠੀਕ ਆ? ਉਹ ਗੱਡੀ ਭਾ ਦਿੱਤੀ।
ਭਾਈ ਮੇਰੇ ਮਿਲਦਾ।
ਭੈਣ, ਤੂੰ ਸਾਡੀ ਧੀ ਆ, ਗੱਲ ਤਾਂ ਸੁਣ।
ਤੇ ਲੱਗੀ ਜਿਹੜੀ ਤੁਸੀਂ ਸਮਾਜ ਦੀ ਗੱਲ ਕੀਤੀ ਨਾ, ਮੈਂ ਇਸੇ ਸਮਾਜ ਦੀ ਹਾਂ।
ਤੇਰੇ ਤੁਹਾਡੇ ਜਿੱਡੇ ਮੇਰੇ ਬੱਚੇ ਆ, ਤੂੰ ਧੀ ਆ ਸਾਡੀ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਉਹ ਤੁਹਾਡੀ ਗੱਲ ਸਹੀ ਹੈ।
ਬਟ ਪਰ ਤੁਹਾਨੂੰ ਤੁਸੀਂ ਮੈਨੂੰ ਕਹਿੰਦੇ ਥਾਣੇ ਬਿਠਾਉਣਾ, ਤੁਸੀਂ ਕਹਿਣ, ਤੁਸੀਂ ਤੇਰੀ ਭੈਣ ਕਹੂਗੀ ਨਾ ਮੈਂ ਗੱਡੀ ਬਿਠਾ ਕੇ ਥਾਣੇ ਨਹੀਂ ਜਾਣਾ, ਤੁਸੀਂ ਕਹਿ ਦੋ ਨਹੀਂ ਕਿਹਾ, ਤੁਸੀਂ ਕਹਿ ਦੋ, ਤੁਸੀਂ ਕਹੋ ਮੈਂ ਨਹੀਂ ਕਿਹਾ।
ਲੇਡੀ ਆਫੀਸਰ ਦੇ ਨਾਲ ਨਾ ਤੁਸੀਂ ਆਪਣੀ ਧੀਆਂ ਭੈਣਾਂ ਨਾਲ ਵੀ ਏਦਾਂ ਹੀ ਗੱਲ ਕਰਦੇ ਹੋ। ਨਹੀਂ ਨਹੀਂ ਪ੍ਰਧਾਨ ਜੀ, ਸਹੀ ਤਰੀਕੇ ਨਾਲ, ਸਹੀ ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ। ਮੈਂ ਤਰੀਕੇ ਨਾਲ ਲਿਆ ਕਰੋ, ਮੇਰੀ ਗੱਲ ਸੁਣ ਲਓ। ਇੱਕ ਲੇਡੀ ਆਫੀਸਰ ਹੈ ਨਾ, ਉਹਦੀ ਇੱਕ ਲੇਡੀ ਦੀ ਡਿਗਨਿਟੀ ਹੁੰਦੀ ਹੈ, ਬਸ ਉਹਨੂੰ ਥੋੜਾ ਗਾਈਡ ਰੱਖੋ।
ਤੁਸੀਂ ਸਾਡੀ ਆਪਾਂ ਆਪਾਂ ਵਰਦੀ ਆਪਾਂ ਵ- ਆਪਾਂ ਵਰਦੀਆਂ ਵਾਲੇ ਆ, ਤੂੰ ਸਾਡੀ ਧੀ ਹੈ।
ਮੈਂ ਤਾਂ ਪਹਿਲੀ ਗੱਲ ਕੀਤੀ ਮੈਂ ਨਹੀਂ
ਤੁਸੀਂ ਮੇਰੇ ਨਾਲ ਬਹੁਤ ਗਰਮੀ ਬਹੁਤ ਗਰਮੀ ਖਾਧੀ ਆ ਕੇ
ਚਲੋ
ਨਾ ਨਾ ਮੈਂ
ਗੱਡੀ 'ਚ ਬਿਠਾ ਪਰਚਾ ਦਿਓ।
ਚਲੋ, ਕੋਈ ਗੱਲ ਨਹੀਂ, ਕੋਈ ਨਹੀਂ।
ਮੈਂ ਨਹੀਂ ਮੈਂ
ਆਏ ਆ ਗਈ।
ਉਹਨੂੰ ਮੈਂ ਗੱਡੀ ਦਿੱਤੀ ਉਹ।
ਮੈਂ ਮੈਨੂੰ ਨਾ ਜ਼ਿਆਦਾ ਮੈਨੂੰ ਧਮਕੀਆਂ ਨਾ ਦਿਓ ਜੀ, ਧਮਕੀਆਂ ਨਾ ਦਿਓ। ਮੇਰੀ ਬਦਲੀ ਕਰਾ ਦੂੰਗੇ, ਮੈਨੂੰ ਸਸਪੈਂਡ ਕਰਾ ਦੂੰਗੇ, ਠੀਕ ਹੈ ਜੀ? ਮੈਨੂੰ ਧਮਕੀਆਂ ਨਾ ਦਿਓ, ਕੰਟੀਨਿਊਸ ਕਰੋ ਜੀ। ਇਹ ਧਮਕੀ ਦੇ ਰਹੇ ਮੈਨੂੰ ਸਸਪੈਂਡ ਕਰਵਾਉਣਾ ਤੇ ਤੁਹਾਨੂੰ ਬਦਲੀ ਕਰਾਉਣੀ ਹੈ। ਇਹ ਜਲੰਧਰ ਸ਼ਹਿਰ ਹੈ।
ਮੈਮ, ਵੀਡੀਓ ਤੇ ਰਿਕਾਰਡ ਹੋ ਰਿਹਾ, ਕਿੰਨੇ ਕਿਹਾ? ਅਸੀਂ ਤੇ ਨਹੀਂ ਸੁਣਿਆ, ਅਸੀਂ ਤੇ ਨਹੀਂ ਸੁਣਿਆ ਮੈਮ, ਰਿਕਾਰਡ ਹੋ ਰਿਹਾ।
ਆਹ ਕਹਿ ਰਹੇ ਹੈ, ਆਹ ਇਹ ਵੀ ਕਰ ਰਹੇ ਨੇ।
ਉਹੀ ਹੋ ਰਿਹਾ ਮੈਮ, ਕੋਈ ਗੱਲ ਨਹੀਂ, ਅਸੀਂ ਤੇ ਨਹੀਂ ਸੁਣਿਆ। ਆਪਣੇ ਵੱਲੋਂ ਸਸਪੈਂਡ ਕਰਾਉਣਾ ਕਿ ਕੋਈ ਨਹੀਂ ਕਹਿ ਰਿਹਾ ਮੈਮ।
ਅਸੀਂ ਆਪਣੇ ਸਮਾਜ ਲਈ ਅਸੀਂ ਆਪਣੇ ਐਸਸੀ ਸਮਾਜ ਚ, ਅਸੀਂ ਆਪਣੇ ਸਮਾਜ ਲਈ ਗੱਡੀ ਲਾਈ, ਠੀਕ ਆ? ਉਹ ਗੱਡੀ ਭਾ ਦਿੱਤੀ।
ਭਾਈ ਮੇਰੇ ਮਿਲਦਾ।
ਭੈਣ, ਤੂੰ ਸਾਡੀ ਧੀ ਆ, ਗੱਲ ਤਾਂ ਸੁਣ।
ਤੇ ਲੱਗੀ ਜਿਹੜੀ ਤੁਸੀਂ ਸਮਾਜ ਦੀ ਗੱਲ ਕੀਤੀ ਨਾ, ਮੈਂ ਇਸੇ ਸਮਾਜ ਦੀ ਹਾਂ।
ਤੇਰੇ ਤੁਹਾਡੇ ਜਿੱਡੇ ਮੇਰੇ ਬੱਚੇ ਆ, ਤੂੰ ਧੀ ਆ ਸਾਡੀ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਉਹ ਤੁਹਾਡੀ ਗੱਲ ਸਹੀ ਹੈ।
ਬਟ ਪਰ ਤੁਹਾਨੂੰ ਤੁਸੀਂ ਮੈਨੂੰ ਕਹਿੰਦੇ ਥਾਣੇ ਬਿਠਾਉਣਾ, ਤੁਸੀਂ ਕਹਿਣ, ਤੁਸੀਂ ਤੇਰੀ ਭੈਣ ਕਹੂਗੀ ਨਾ ਮੈਂ ਗੱਡੀ ਬਿਠਾ ਕੇ ਥਾਣੇ ਨਹੀਂ ਜਾਣਾ, ਤੁਸੀਂ ਕਹਿ ਦੋ ਨਹੀਂ ਕਿਹਾ, ਤੁਸੀਂ ਕਹਿ ਦੋ, ਤੁਸੀਂ ਕਹੋ ਮੈਂ ਨਹੀਂ ਕਿਹਾ।
ਲੇਡੀ ਆਫੀਸਰ ਦੇ ਨਾਲ ਨਾ ਤੁਸੀਂ ਆਪਣੀ ਧੀਆਂ ਭੈਣਾਂ ਨਾਲ ਵੀ ਏਦਾਂ ਹੀ ਗੱਲ ਕਰਦੇ ਹੋ। ਨਹੀਂ ਨਹੀਂ ਪ੍ਰਧਾਨ ਜੀ, ਸਹੀ ਤਰੀਕੇ ਨਾਲ, ਸਹੀ ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ। ਮੈਂ ਤਰੀਕੇ ਨਾਲ ਲਿਆ ਕਰੋ, ਮੇਰੀ ਗੱਲ ਸੁਣ ਲਓ। ਇੱਕ ਲੇਡੀ ਆਫੀਸਰ ਹੈ ਨਾ, ਉਹਦੀ ਇੱਕ ਲੇਡੀ ਦੀ ਡਿਗਨਿਟੀ ਹੁੰਦੀ ਹੈ, ਬਸ ਉਹਨੂੰ ਥੋੜਾ ਗਾਈਡ ਰੱਖੋ।
ਤੁਸੀਂ ਸਾਡੀ ਆਪਾਂ ਆਪਾਂ ਵਰਦੀ ਆਪਾਂ ਵ- ਆਪਾਂ ਵਰਦੀਆਂ ਵਾਲੇ ਆ, ਤੂੰ ਸਾਡੀ ਧੀ ਹੈ।
ਮੈਂ ਤਾਂ ਪਹਿਲੀ ਗੱਲ ਕੀਤੀ।
ਤੁਸੀਂ ਮੇਰੇ ਨਾਲ ਬਹੁਤ ਗਰਮੀ ਬਹੁਤ ਗਰਮੀ ਖਾਧੀ ਆ ਕੇ
ਮੈਂ ਨਹੀਂ ਨਾ ਨਾ
ਚਲੋ
ਗੱਡੀ 'ਚ ਬਿਠਾ ਪਰਚਾ ਦਿਓ।
ਮੈਂ ਮੈਂ ਨਹੀਂ ਮੈਂ
ਚਲੋ, ਕੋਈ ਗੱਲ ਨਹੀਂ, ਕੋਈ ਨਹੀਂ। ਆਏ ਆ ਗਈ।
ਉਹਨੂੰ ਮੈਂ ਗੱਡੀ ਦਿੱਤੀ ਉਹ।
ਮੈਂ ਮੈਨੂੰ ਨਾ ਜ਼ਿਆਦਾ ਮੈਨੂੰ ਧਮਕੀਆਂ ਨਾ ਦਿਓ ਜੀ, ਧਮਕੀਆਂ ਨਾ ਦਿਓ। ਮੇਰੀ ਬਦਲੀ ਕਰਾ ਦੂੰਗੇ, ਮੈਨੂੰ ਸਸਪੈਂਡ ਕਰਾ ਦੂੰਗੇ, ਠੀਕ ਹੈ ਜੀ? ਮੈਨੂੰ ਧਮਕੀਆਂ ਨਾ ਦਿਓ, ਕੰਟੀਨਿਊਸ ਕਰੋ ਜੀ। ਇਹ ਧਮਕੀ ਦੇ ਰਹੇ ਮੈਨੂੰ ਸਸਪੈਂਡ ਕਰਵਾਉਣਾ ਤੇ ਤੁਹਾਨੂੰ ਬਦਲੀ ਕਰਾਉਣੀ ਹੈ। ਇਹ ਜਲੰਧਰ ਸ਼ਹਿਰ ਹੈ।
ਮੈਮ, ਵੀਡੀਓ ਤੇ ਰਿਕਾਰਡ ਹੋ ਰਿਹਾ, ਕਿੰਨੇ ਕਿਹਾ? ਅਸੀਂ ਤੇ ਨਹੀਂ ਸੁਣਿਆ, ਅਸੀਂ ਤੇ ਨਹੀਂ ਸੁਣਿਆ ਮੈਮ, ਰਿਕਾਰਡ ਹੋ ਰਿਹਾ।
ਆਹ ਕਹਿ ਰਹੇ ਹੈ, ਆਹ ਇਹ ਵੀ ਕਰ ਰਹੇ ਨੇ।
ਉਹੀ ਹੋ ਰਿਹਾ ਮੈਮ, ਕੋਈ ਗੱਲ ਨਹੀਂ, ਅਸੀਂ ਤੇ ਨਹੀਂ ਸੁਣਿਆ। ਆਪਣੇ ਵੱਲੋਂ ਸਸਪੈਂਡ ਕਰਾਉਣਾ ਕਿ ਕੋਈ ਨਹੀਂ ਕਹਿ ਰਿਹਾ ਮੈਮ।
ਅਸੀਂ ਆਪਣੇ ਸਮਾਜ ਲਈ ਅਸੀਂ ਆਪਣੇ ਐਸਸੀ ਸਮਾਜ ਚ, ਅਸੀਂ ਆਪਣੇ ਸਮਾਜ ਲਈ ਗੱਡੀ ਲਾਈ, ਠੀਕ ਆ? ਉਹ ਗੱਡੀ ਭਾ ਦਿੱਤੀ।
ਭਾਈ ਮੇਰੇ ਮਿਲਦਾ।
ਭੈਣ, ਤੂੰ ਸਾਡੀ ਧੀ ਆ, ਗੱਲ ਤਾਂ ਸੁਣ।
ਤੇ ਲੱਗੀ ਜਿਹੜੀ ਤੁਸੀਂ ਸਮਾਜ ਦੀ ਗੱਲ ਕੀਤੀ ਨਾ, ਮੈਂ ਇਸੇ ਸਮਾਜ ਦੀ ਹਾਂ।
ਤੇਰੇ ਤੁਹਾਡੇ ਜਿੱਡੇ ਮੇਰੇ ਬੱਚੇ ਆ, ਤੂੰ ਧੀ ਆ ਸਾਡੀ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਉਹ ਤੁਹਾਡੀ ਗੱਲ ਸਹੀ ਹੈ।
ਬਟ ਪਰ ਤੁਹਾਨੂੰ ਤੁਸੀਂ ਮੈਨੂੰ ਕਹਿੰਦੇ ਥਾਣੇ ਬਿਠਾਉਣਾ, ਤੁਸੀਂ ਕਹਿਣ, ਤੁਸੀਂ ਤੇਰੀ ਭੈਣ ਕਹੂਗੀ ਨਾ ਮੈਂ ਗੱਡੀ ਬਿਠਾ ਕੇ ਥਾਣੇ ਨਹੀਂ ਜਾਣਾ, ਤੁਸੀਂ ਕਹਿ ਦੋ ਨਹੀਂ ਕਿਹਾ, ਤੁਸੀਂ ਕਹਿ ਦੋ, ਤੁਸੀਂ ਕਹੋ ਮੈਂ ਨਹੀਂ ਕਿਹਾ।
ਲੇਡੀ ਆਫੀਸਰ ਦੇ ਨਾਲ ਨਾ ਤੁਸੀਂ ਆਪਣੀ ਧੀਆਂ ਭੈਣਾਂ ਨਾਲ ਵੀ ਏਦਾਂ ਹੀ ਗੱਲ ਕਰਦੇ ਹੋ। ਨਹੀਂ ਨਹੀਂ ਪ੍ਰਧਾਨ ਜੀ, ਸਹੀ ਤਰੀਕੇ ਨਾਲ, ਸਹੀ ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ। ਮੈਂ ਤਰੀਕੇ ਨਾਲ ਲਿਆ ਕਰੋ, ਮੇਰੀ ਗੱਲ ਸੁਣ ਲਓ। ਇੱਕ ਲੇਡੀ ਆਫੀਸਰ ਹੈ ਨਾ, ਉਹਦੀ ਇੱਕ ਲੇਡੀ ਦੀ ਡਿਗਨਿਟੀ ਹੁੰਦੀ ਹੈ, ਬਸ ਉਹਨੂੰ ਥੋੜਾ ਗਾਈਡ ਰੱਖੋ।
ਤੁਸੀਂ ਸਾਡੀ ਆਪਾਂ ਆਪਾਂ ਵਰਦੀ ਆਪਾਂ ਵ- ਆਪਾਂ ਵਰਦੀਆਂ ਵਾਲੇ ਆ, ਤੂੰ ਸਾਡੀ ਧੀ ਹੈ।
ਮੈਂ ਤਾਂ ਪਹਿਲੀ ਗੱਲ ਕੀਤੀ।
ਤੁਸੀਂ ਮੇਰੇ ਨਾਲ ਬਹੁਤ ਗਰਮੀ ਬਹੁਤ ਗਰਮੀ ਖਾਧੀ ਆ ਕੇ
ਮੈਂ ਨਹੀਂ ਨਾ
ਚਲੋ
ਗੱਡੀ 'ਚ ਬਿਠਾ ਪਰਚਾ
ਚਲੋ ਕੋਈ ਗੱਲ ਨਹੀਂ,
ਮੈਂ
ਆਏ ਆ ਗਈ।
ਉਹਨੂੰ ਮੈਂ ਗੱਡੀ ਦਿੱਤੀ, ਉਹ
ਮੈਂ ਮੈਨੂੰ ਨਾ ਜ਼ਿਆਦਾ ਮੈਨੂੰ ਧਮਕੀਆਂ ਨਾ ਦਿਓ ਜੀ, ਧਮਕੀਆਂ ਨਾ ਦਿਓ। ਮੇਰੀ ਬਦਲੀ ਕਰਾ ਦੂੰਗੇ, ਮੈਨੂੰ ਸਸਪੈਂਡ ਕਰਾ ਦੂੰਗੇ, ਠੀਕ ਹੈ ਜੀ? ਮੈਨੂੰ ਧਮਕੀਆਂ ਨਾ ਦਿਓ, ਕੰਟੀਨਿਊਸ ਕਰੋ ਜੀ। ਇਹ ਧਮਕੀ ਦੇ ਰਹੇ ਮੈਨੂੰ ਸਸਪੈਂਡ ਕਰਵਾਉਣਾ ਤੇ ਤੁਹਾਨੂੰ ਬਦਲੀ ਕਰਾਉਣੀ ਹੈ। ਇਹ ਜਲੰਧਰ ਸ਼ਹਿਰ ਹੈ।
ਮੈਮ, ਵੀਡੀਓ ਤੇ ਰਿਕਾਰਡ ਹੋ ਰਿਹਾ, ਕਿੰਨੇ ਕਿਹਾ? ਅਸੀਂ ਤੇ ਨਹੀਂ ਸੁਣਿਆ, ਅਸੀਂ ਤੇ ਨਹੀਂ ਸੁਣਿਆ।
ਆ ਕਹਿ ਰਹੇ ਹੈ, ਆ ਇਹ ਵੀ ਕਰ ਰਹੇ ਨੇ
ਮੈਂ ਰਿਕਾਰਡ ਹੋ ਰਿਹਾ, ਉਹੀ ਹੋ ਰਿਹਾ ਮੈਮ, ਆਓ, ਕੋਈ ਗੱਲ ਨਹੀਂ, ਅਸੀਂ ਤੇ ਨਹੀਂ ਸੁਣਿਆ। ਆਪਣੇ ਵੱਲੋਂ ਸਸਪੈਂਡ ਕਰਾਉਣਾ ਕਿ ਕੋਈ ਨਹੀਂ ਕਹਿ ਰਿਹਾ ਮੈਮ।
ਅਸੀਂ ਆਪਣੇ ਸਮਾਜ ਲਈ ਅਸੀਂ ਆਪਣੇ ਬੈਸੀ ਸਮਾਜ ਚ ਅਸੀਂ ਆਪਣੇ ਸਮਾਜ ਲਈ ਗੱਡੀ ਲਾਈ, ਠੀਕ ਆ? ਭਾਈ ਮੇਰੇ ਮਿਲਦਾ ਦਿੱਤੀ। ਭੈਣ, ਤੂੰ ਸਾਡੀ ਧੀ ਆ, ਗੱਲ ਤਾਂ ਸੁਣ।
ਤੇ ਲੱਗੀ। ਜਿਹੜੀ ਤੁਸੀਂ ਸਮਾਜ ਦੀ ਗੱਲ ਕੀਤੀ ਨਾ, ਮੈਂ ਇਸੇ ਸਮਾਜ ਦੀ ਹਾਂ।
ਤੇਰੇ ਤੁਹਾਡੇ ਜਿੱਡੇ ਮੇਰੇ ਬੱਚੇ ਆ, ਤੂੰ ਧੀ ਆ ਸਾਡੀ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਉਹ ਤੁਹਾਡੀ ਗੱਲ ਸਹੀ ਹੈ।
ਬਟ ਪਰ ਤੁਹਾਨੂੰ ਤੁਸੀਂ ਮੈਨੂੰ ਕਹਿੰਦੇ ਥਾਣੇ ਬਿਠਾਉਣਾ, ਤੁਸੀਂ ਕਹਿੰਦੇ ਤੁਸੀਂ ਤੇਰੀ ਭੈਣ ਕਹੋਗੀ ਨਾ ਮੈਂ ਗੱਡੀ ਬਿਠਾ ਕੇ ਥਾਣੇ ਨਹੀਂ ਜਾਣਾ।
ਲੇਡੀ ਆਫੀਸਰ ਦੇ ਨਾਲ ਨਾ ਤੁਸੀਂ ਆਪਣੀ ਧੀਆਂ ਭੈਣਾਂ ਨਾਲ ਵੀ ਇਦਾਂ ਹੀ ਗੱਲ ਕਰਦੇ ਹੋ। ਨਹੀਂ ਨਹੀਂ ਪ੍ਰਧਾਨ ਜੀ, ਸਹੀ ਤਰੀਕੇ ਨਾਲ ਸਹੀ ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ।
ਤੁਸੀਂ ਕਹਿ ਦੋ ਨਹੀਂ ਕਿਹਾ, ਤੁਸੀਂ ਕਹਿ ਦੋ, ਤੁਸੀਂ ਕਹੋ ਮੈਂ ਨਹੀਂ ਕਿਹਾ।
ਮੈਂ ਤਰੀਕੇ ਨਾਲ ਲਿਆ ਕਰੋ, ਮੇਰੀ ਗੱਲ ਸੁਣ ਲਓ। ਇੱਕ ਲੇਡੀ ਆਫੀਸਰ ਹੈ ਨਾ, ਉਹਦੀ ਇੱਕ ਲੇਡੀ ਦੀ ਡਿਗਨਿਟੀ ਹੁੰਦੀ ਹੈ, ਬਸ ਉਹਨੂੰ ਥੋੜਾ ਗਾਈਡ ਰੱਖੋ।
ਤੁਸੀਂ ਸਾਡੀ ਆਪਾਂ ਆਪਾਂ ਵਰਦੀ ਆਪਾਂ ਵ- ਆਪਾਂ ਵਰਦੀਆਂ ਵਾਲੇ ਆ, ਤੂੰ ਸਾਡੀ ਧੀ ਆ।
ਮੈਂ ਤਾਂ ਪਹਿਲੀ ਗੱਲ ਕੀਤੀ ਮੈਂ
ਤੁਸੀਂ ਮੇਰੇ ਨਾਲ ਬਹੁਤ ਗਰਮੀ ਬਹੁਤ ਗਰਮੀ ਖਾਧੀ ਆ ਕੇ।
ਨਾ ਨਾ ਚਲੋ ਕੋਈ ਗੱਲ ਨਹੀਂ,
ਗੱਡੀ 'ਚ ਬਿਠਾ ਪਰਚਾ
ਉਹਨੂੰ ਮੈਂ ਗੱਡੀ ਦਿੱਤੀ, ਉਹ
ਮੈਂ ਮੈਨੂੰ ਨਾ ਜ਼ਿਆਦਾ ਮੈਨੂੰ ਧਮਕੀਆਂ ਨਾ ਦਿਓ ਜੀ, ਧਮਕੀਆਂ ਨਾ ਦਿਓ। ਮੇਰੀ ਬਦਲੀ ਕਰਾ ਦੂੰਗੇ, ਮੈਨੂੰ ਸਸਪੈਂਡ ਕਰਾ ਦੂੰਗੇ, ਠੀਕ ਹੈ ਜੀ? ਮੈਨੂੰ ਧਮਕੀਆਂ ਨਾ ਦਿਓ, ਕੰਟੀਨਿਊਸ ਕਰੋ ਜੀ। ਇਹ ਧਮਕੀ ਦੇ ਰਹੇ ਮੈਨੂੰ ਸਸਪੈਂਡ ਕਰਵਾਉਣਾ ਤੇ ਤੁਹਾਨੂੰ ਬਦਲੀ ਕਰਾਉਣੀ ਹੈ। ਇਹ ਜਲੰਧਰ ਸ਼ਹਿਰ ਹੈ।
ਮੈਮ, ਵੀਡੀਓ ਤੇ ਰਿਕਾਰਡ ਹੋ ਰਿਹਾ, ਕਿੰਨੇ ਕਿਹਾ? ਅਸੀਂ ਤੇ ਨਹੀਂ ਸੁਣਿਆ, ਅਸੀਂ ਤੇ ਨਹੀਂ ਸੁਣਿਆ।
ਆ ਕਹਿ ਰਹੇ ਹੈ, ਆ ਇਹ ਵੀ ਕਰ ਰਹੇ ਨੇ
ਮੈਂ ਰਿਕਾਰਡ ਹੋ ਰਿਹਾ, ਉਹੀ ਹੋ ਰਿਹਾ ਮੈਮ, ਆਓ, ਕੋਈ ਗੱਲ ਨਹੀਂ, ਅਸੀਂ ਤੇ ਨਹੀਂ ਸੁਣਿਆ। ਆਪਣੇ ਵੱਲੋਂ ਸਸਪੈਂਡ ਕਰਾਉਣਾ ਕਿ ਕੋਈ ਨਹੀਂ ਕਹਿ ਰਿਹਾ ਮੈਮ।
ਅਸੀਂ ਆਪਣੇ ਸਮਾਜ ਲਈ ਗ- ਅਸੀਂ ਆਪਣੇ ਬੈਸੀ ਸਮਾਜ ਚ ਅਸੀਂ ਆਪਣੇ ਸਮਾਜ ਲਈ ਗੱਡੀ ਲਾਈ, ਠੀਕ ਆ? ਭਾਈ ਮੇਰੇ ਮਿਲਦਾ ਦਿੱਤੀ। ਭੈਣ, ਤੂੰ ਸਾਡੀ ਧੀ ਆ, ਗੱਲ ਤਾਂ ਸੁਣ।
ਤੇ ਲੱਗੀ। ਜਿਹੜੀ ਤੁਸੀਂ ਸਮਾਜ ਦੀ ਗੱਲ ਕੀਤੀ ਨਾ, ਮੈਂ ਇਸੇ ਸਮਾਜ ਦੀ ਹਾਂ।
ਤੇਰੇ ਤੁਹਾਡੇ ਜਿੱਡੇ ਮੇਰੇ ਬੱਚੇ ਆ, ਤੂੰ ਧੀ ਆ ਸਾਡੀ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਉਹ ਤੁਹਾਡੀ ਗੱਲ ਸਹੀ ਹੈ।
ਬਟ ਪਰ ਤੁਹਾਨੂੰ ਤੁਸੀਂ ਮੈਨੂੰ ਕਹਿੰਦੇ ਥਾਣੇ ਬਿਠਾਉਣਾ, ਤੁਸੀਂ ਕਹਿੰਦੇ ਤੁਸੀਂ ਤੇਰੀ ਭੈਣ ਕਹੋਗੀ ਨਾ ਮੈਂ ਗੱਡੀ ਬਿਠਾ ਕੇ ਥਾਣੇ ਨਹੀਂ ਜਾਣਾ।
ਲੇਡੀ ਆਫੀਸਰ ਦੇ ਨਾਲ ਨਾ ਤੁਸੀਂ ਆਪਣੀ ਧੀਆਂ ਭੈਣਾਂ ਨਾਲ ਵੀ ਇਦਾਂ ਹੀ ਗੱਲ ਕਰਦੇ ਹੋ। ਨਹੀਂ ਨਹੀਂ ਪ੍ਰਧਾਨ ਜੀ, ਸਹੀ ਤਰੀਕੇ ਨਾਲ ਸਹੀ ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ।
ਤੁਸੀਂ ਕਹਿ ਦੋ ਨਹੀਂ ਕਿਹਾ, ਤੁਸੀਂ ਕਹਿ ਦੋ, ਤੁਸੀਂ ਕਹੋ ਮੈਂ ਨਹੀਂ ਕਿਹਾ।
ਮੈਂ ਤਰੀਕੇ ਨਾਲ ਲਿਆ ਕਰੋ, ਮੇਰੀ ਗੱਲ ਸੁਣ ਲਓ। ਇੱਕ ਲੇਡੀ ਆਫੀਸਰ ਹੈ ਨਾ, ਉਹਦੀ ਇੱਕ ਲੇਡੀ ਦੀ ਡਿਗਨਿਟੀ ਹੁੰਦੀ ਹੈ, ਬਸ ਉਹਨੂੰ ਥੋੜਾ ਗਾਈਡ ਰੱਖੋ।
ਤੁਸੀਂ ਸਾਡੀ ਆਪਾਂ ਆਪਾਂ ਵਰਦੀ ਆਪਾਂ ਵ- ਆਪਾਂ ਵਰਦੀਆਂ ਵਾਲੇ ਆ, ਤੂੰ ਸਾਡੀ ਧੀ ਆ।
ਮੈਂ ਤਾਂ ਪਹਿਲੀ ਗੱਲ ਕੀਤੀ ਮੈਂ ਨਾ ਨਾ ਚਲੋ ਕੋਈ ਗੱਲ ਨਹੀਂ,
ਤੁਸੀਂ ਮੇਰੇ ਨਾਲ ਬਹੁਤ ਗਰਮੀ ਬਹੁਤ ਗਰਮੀ ਖਾਧੀ ਆ ਕੇ। ਗੱਡੀ 'ਚ ਬਿਠਾ ਪਰਚਾ
ਉਹਨੂੰ ਮੈਂ ਗੱਡੀ ਦਿੱਤੀ, ਉਹ
ਮੈਂ ਮੈਨੂੰ ਨਾ ਜ਼ਿਆਦਾ ਮੈਨੂੰ ਧਮਕੀਆਂ ਨਾ ਦਿਓ ਜੀ, ਧਮਕੀਆਂ ਨਾ ਦਿਓ। ਮੇਰੀ ਬਦਲੀ ਕਰਾ ਦੂੰਗੇ, ਮੈਨੂੰ ਸਸਪੈਂਡ ਕਰਾ ਦੂੰਗੇ, ਠੀਕ ਹੈ ਜੀ? ਮੈਨੂੰ ਧਮਕੀਆਂ ਨਾ ਦਿਓ, ਕੰਟੀਨਿਊਸ ਕਰੋ ਜੀ। ਇਹ ਧਮਕੀ ਦੇ ਰਹੇ ਮੈਨੂੰ ਸਸਪੈਂਡ ਕਰਵਾਉਣਾ ਤੇ ਤੁਹਾਨੂੰ ਬਦਲੀ ਕਰਾਉਣੀ ਹੈ। ਇਹ ਜਲੰਧਰ ਸ਼ਹਿਰ ਹੈ।
ਮੈਮ, ਵੀਡੀਓ ਤੇ ਰਿਕਾਰਡ ਹੋ ਰਿਹਾ, ਕਿੰਨੇ ਕਿਹਾ? ਅਸੀਂ ਤੇ ਨਹੀਂ ਸੁਣਿਆ, ਅਸੀਂ ਤੇ ਨਹੀਂ ਸੁਣਿਆ।
ਆ ਕਹਿ ਰਹੇ ਹੈ, ਆ ਇਹ ਵੀ ਕਰ ਰਹੇ ਨੇ
ਮੈਂ ਰਿਕਾਰਡ ਹੋ ਰਿਹਾ, ਉਹੀ ਹੋ ਰਿਹਾ ਮੈਮ, ਆਓ, ਕੋਈ ਗੱਲ ਨਹੀਂ, ਅਸੀਂ ਤੇ ਨਹੀਂ ਸੁਣਿਆ। ਆਪਣੇ ਵੱਲੋਂ ਸਸਪੈਂਡ ਕਰਾਉਣਾ ਕਿ ਕੋਈ ਨਹੀਂ ਕਹਿ ਰਿਹਾ ਮੈਮ।
ਅਸੀਂ ਆਪਣੇ ਸਮਾਜ ਲਈ ਗ- ਅਸੀਂ ਆਪਣੇ ਬੈਸੀ ਸਮਾਜ ਚ ਅਸੀਂ ਆਪਣੇ ਸਮਾਜ ਲਈ ਗੱਡੀ ਲਾਈ, ਠੀਕ ਆ? ਭਾਈ ਮੇਰੇ ਮਿਲਦਾ ਦਿੱਤੀ। ਭੈਣ, ਤੂੰ ਸਾਡੀ ਧੀ ਆ, ਗੱਲ ਤਾਂ ਸੁਣ।
ਤੇ ਲੱਗੀ। ਜਿਹੜੀ ਤੁਸੀਂ ਸਮਾਜ ਦੀ ਗੱਲ ਕੀਤੀ ਨਾ, ਮੈਂ ਇਸੇ ਸਮਾਜ ਦੀ ਹਾਂ।
ਤੇਰੇ ਤੁਹਾਡੇ ਜਿੱਡੇ ਮੇਰੇ ਬੱਚੇ ਆ, ਤੂੰ ਧੀ ਆ ਸਾਡੀ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਉਹ ਤੁਹਾਡੀ ਗੱਲ ਸਹੀ ਹੈ।
ਬਟ ਪਰ ਤੁਹਾਨੂੰ ਤੁਸੀਂ ਮੈਨੂੰ ਕਹਿੰਦੇ ਥਾਣੇ ਬਿਠਾਉਣਾ, ਤੁਸੀਂ ਕਹਿੰਦੇ ਤੁਸੀਂ ਤੇਰੀ ਭੈਣ ਕਹੋਗੀ ਨਾ ਮੈਂ ਗੱਡੀ ਬਿਠਾ ਕੇ ਥਾਣੇ ਨਹੀਂ ਜਾਣਾ।
ਲੇਡੀ ਆਫੀਸਰ ਦੇ ਨਾਲ ਨਾ ਤੁਸੀਂ ਆਪਣੀ ਧੀਆਂ ਭੈਣਾਂ ਨਾਲ ਵੀ ਇਦਾਂ ਹੀ ਗੱਲ ਕਰਦੇ ਹੋ। ਨਹੀਂ ਨਹੀਂ ਪ੍ਰਧਾਨ ਜੀ, ਸਹੀ ਤਰੀਕੇ ਨਾਲ ਸਹੀ ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ।
ਤੁਸੀਂ ਕਹਿ ਦੋ ਨਹੀਂ ਕਿਹਾ, ਤੁਸੀਂ ਕਹਿ ਦੋ, ਤੁਸੀਂ ਕਹੋ ਮੈਂ ਨਹੀਂ ਕਿਹਾ।
ਮੈਂ ਤਰੀਕੇ ਨਾਲ ਲਿਆ ਕਰੋ, ਮੇਰੀ ਗੱਲ ਸੁਣ ਲਓ। ਇੱਕ ਲੇਡੀ ਆਫੀਸਰ ਹੈ ਨਾ, ਉਹਦੀ ਇੱਕ ਲੇਡੀ ਦੀ ਡਿਗਨਿਟੀ ਹੁੰਦੀ ਹੈ, ਬਸ ਉਹਨੂੰ ਥੋੜਾ ਗਾਈਡ ਰੱਖੋ।
ਤੁਸੀਂ ਸਾਡੀ ਆਪਾਂ ਆਪਾਂ ਵਰਦੀ ਆਪਾਂ ਵ- ਆਪਾਂ ਵਰਦੀਆਂ ਵਾਲੇ ਆ, ਤੂੰ ਸਾਡੀ ਧੀ ਆ।
ਮੈਂ ਤਾਂ ਪਹਿਲੀ ਗੱਲ ਕੀਤੀ ਮੈਂ ਨਾ
ਤੁਸੀਂ ਮੇਰੇ ਨਾਲ ਬਹੁਤ ਗਰਮੀ ਬਹੁਤ ਗਰਮੀ ਖਾਧੀ ਆ ਕੇ।
ਗੱਡੀ 'ਚ ਬਿਠਾ ਪਰਚਾ ਦਿਓ।
ਨਾ, ਮੈਂ ਨਹੀਂ ਮੈਂ
ਚਲੋ ਕੋਈ ਗੱਲ ਨਹੀਂ, ਕੋਈ ਆਏ ਆ ਗਈ।
ਮੈਂ ਮੈਨੂੰ ਨਾ ਜ਼ਿਆਦਾ ਮੈਨੂੰ ਧਮਕੀਆਂ ਨਾ ਦਿਓ ਜੀ, ਧਮਕੀਆਂ ਨਾ ਦਿਓ। ਮੇਰੀ ਬਦਲੀ ਕਰਾ ਦੂੰਗੇ, ਮੈਨੂੰ ਸਸਪੈਂਡ ਕਰਾ ਦੂੰਗੇ, ਠੀਕ ਹੈ ਜੀ? ਮੈਨੂੰ ਧਮਕੀਆਂ ਨਾ ਦਿਓ, ਕੰਟੀਨਿਊਸ ਕਰੋ ਜੀ। ਇਹ ਧਮਕੀ ਦੇ ਰਹੇ ਮੈਨੂੰ ਸਸਪੈਂਡ ਕਰਵਾਉਣਾ ਤੇ ਧਮ ਬਦਲੀ ਕਰਾਉਣੀ ਹੈ। ਇਹ ਜਲੰਧਰ ਸ਼ਹਿਰ ਹੈ।
ਮੈਮ, ਵੀਡੀਓ ਤੇ ਰਿਕਾਰਡ ਹੋ ਰਿਹਾ, ਕਿੰਨੇ ਕਿਹਾ? ਅਸੀਂ ਤੇ ਨਹੀਂ ਸੁਣਿਆ, ਅਸੀਂ ਤੇ ਨਹੀਂ ਸੁਣਿਆ ਮੈਮ, ਰਿਕਾਰਡ ਹੋ ਰਿਹਾ।
ਆ ਕਹਿ ਰਹੇ ਹੈ, ਆ ਇਹ ਵੀ ਕਰ ਰਹੇ ਨੇ।
ਉਹ ਵੀ ਹੋ ਰਿਹਾ ਮੈਮ, ਕੋਈ ਗੱਲ ਨਹੀਂ, ਅਸੀਂ ਤੇ ਨਹੀਂ ਸੁਣਿਆ। ਆਪਣੇ ਵੱਲੋਂ ਸਸਪੈਂਡ ਕਰਾਉਣਾ ਕਿ ਕੋਈ ਨਹੀਂ ਕਹਿ ਰਿਹਾ ਮੈਮ।
ਅਸੀਂ ਆਪਣੇ ਸਮਾਜ ਲਈ ਗੱ- ਅਸੀਂ ਆਪਣੇ ਮੈਂ ਐਸਸੀ ਸਮਾਜ ਚ ਅਸੀਂ ਆਪਣੇ ਸਮਾਜ ਲਈ ਗੱਡੀ ਲਾਈ, ਠੀਕ ਆ? ਭਾਈ ਉਹ ਗੱਡੀ ਭਾ ਦਿੱਤੀ। ਭੈਣ, ਤੂੰ ਸਾਡੀ ਧੀ ਆ, ਗੱਲ ਤਾਂ ਸੁਣ।
ਤੇ ਲੱਗੀ ਜਿਹੜੇ ਤੁਸੀਂ ਸਮਾਜ ਦੀ ਗੱਲ ਕੀਤੀ ਨਾ, ਮੈਂ ਇਸੇ ਸਮਾਜ ਦੀ ਹਾਂ।
ਤੇਰੇ ਤੁਹਾਡੇ ਜਿੱਡੇ ਮੇਰੇ ਬੱਚੇ ਆ, ਤੂੰ ਧੀ ਆ ਸਾਡੀ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਉਹ ਤੁਹਾਡੀ ਗੱਲ ਸਹੀ ਹੈ।
ਬਟ ਪਰ ਤੁਹਾਨੂੰ ਤੁਸੀਂ ਮੈਨੂੰ ਕਹਿੰਦੇ ਥਾਣੇ ਬਿਠਾਉਣਾ, ਤੁਸੀਂ ਕਹਿੰਦੇ, ਤੁਸੀਂ ਤੇਰੀ ਭੈਣ ਕਹੂਗੀ ਨਾ ਮੈਂ ਗੱਡੀ ਬਿਠਾ ਕੇ ਥਾਣੇ ਨਹੀਂ ਜਾਣਾ, ਤੁਸੀਂ ਕਹਿ ਦੋ ਨਹੀਂ ਕਿਹਾ, ਤੁਸੀਂ ਕਹਿ ਦੋ, ਤੁਸੀਂ ਕਹੋ ਮੈਂ ਨਹੀਂ ਕਿਹਾ।
ਲੇਡੀ ਆਫੀਸਰ ਦੇ ਨਾਲ ਨਾ ਤੁਸੀਂ ਆਪਣੀ ਧੀਆਂ ਭੈਣਾਂ ਨਾਲ ਵੀ ਇਦਾਂ ਹੀ ਗੱਲ ਕਰਦੇ ਹੋ। ਨਹੀਂ ਨਹੀਂ ਪ੍ਰਧਾਨ ਜੀ, ਸਹੀ ਤਰੀਕੇ ਨਾਲ ਸਹੀ ਤਰੀ- ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ। ਮੈਂ ਤਰੀਕੇ ਨਾਲ ਲਿਆ ਕਰੋ, ਮੇਰੀ ਗੱਲ ਸੁਣ ਲਓ। ਇੱਕ ਲੇਡੀ ਆਫੀਸਰ ਹੈ ਨਾ, ਉਹਦੀ ਇੱਕ ਲੇਡੀ ਦੀ ਡਿਗਨਿਟੀ ਹੁੰਦੀ ਹੈ, ਬਸ ਉਹਨੂੰ ਥੋੜਾ ਕਾਇਮ ਰੱਖੋ।
ਤੁਸੀਂ ਸਾਡੀ ਆਪਾਂ ਆਪਾਂ ਵਰਦੀਆਂ ਆਪਾਂ ਵ- ਆਪਾਂ ਵਰਦੀਆਂ ਵਾਲੇ ਆ, ਤੂੰ ਸਾਡੀ ਧੀ ਹੈ।
ਮੈਂ ਤਾਂ ਪਹਿਲੀ ਹੀ ਗੱਲ ਕੀਤੀ।
ਤੁਸੀਂ ਮੇਰੇ ਨਾਲ ਬਹੁਤ ਗਰਮੀ ਬਹੁਤ ਗਰਮੀ ਖਾਧੀ ਆ ਕੇ।
ਮੈਂ ਨਹੀਂ ਨਾ ਨਾ
ਚਲੋ
ਗੱਡੀ 'ਚ ਬਿਠਾ ਪਰਚਾ ਦਿਓ।
ਨਾ, ਮੈਂ ਨਹੀਂ ਮੈਂ
ਚਲੋ ਕੋਈ ਗੱਲ ਨਹੀਂ, ਕੋਈ ਨਹੀਂ। ਆਏ ਆ ਗਈ।
ਉਹਨੂੰ ਮੈਂ ਗੱਡੀ ਦਿੱਤੀ ਉਹ ਮੈਂ ਮੈਨੂੰ ਨਾ ਜ਼ਿਆਦਾ ਮੈਨੂੰ ਧਮਕੀਆਂ ਨਾ ਦਿਓ ਜੀ, ਧਮਕੀਆਂ ਨਾ ਦਿਓ। ਮੇਰੀ ਬਦਲੀ ਕਰਾ ਦੂੰਗੇ, ਮੈਨੂੰ ਸਸਪੈਂਡ ਕਰਾ ਦੂੰਗੇ, ਠੀਕ ਹੈ ਜੀ? ਮੈਨੂੰ ਧਮਕੀਆਂ ਨਾ ਦਿਓ, ਕੰਟੀਨਿਊਸ ਕਰੋ ਜੀ। ਇਹ ਧਮਕੀ ਦੇ ਰਹੇ ਮੈਨੂੰ ਸਸਪੈਂਡ ਕਰਵਾਉਣਾ ਤੇ ਧਮ ਬਦਲੀ ਕਰਾਉਣੀ ਹੈ। ਇਹ ਜਲੰਧਰ ਸ਼ਹਿਰ ਹੈ।
ਮੈਮ, ਵੀਡੀਓ ਤੇ ਰਿਕਾਰਡ ਹੋ ਰਿਹਾ, ਕਿੰਨੇ ਕਿਹਾ? ਅਸੀਂ ਤੇ ਨਹੀਂ ਸੁਣਿਆ, ਅਸੀਂ ਤੇ ਨਹੀਂ ਸੁਣਿਆ ਮੈਮ, ਰਿਕਾਰਡ ਹੋ ਰਿਹਾ।
ਆ ਕਹਿ ਰਹੇ ਹੈ, ਆ ਇਹ ਵੀ ਕਰ ਰਹੇ ਨੇ।
ਉਹ ਵੀ ਹੋ ਰਿਹਾ ਮੈਮ, ਕੋਈ ਗੱਲ ਨਹੀਂ, ਅਸੀਂ ਤੇ ਨਹੀਂ ਸੁਣਿਆ। ਆਪਣੇ ਵੱਲੋਂ ਸਸਪੈਂਡ ਕਰਾਉਣਾ ਕਿ ਕੋਈ ਨਹੀਂ ਕਹਿ ਰਿਹਾ ਮੈਮ।
ਅਸੀਂ ਆਪਣੇ ਸਮਾਜ ਲਈ ਗੱ- ਅਸੀਂ ਆਪਣੇ ਮੈਂ ਐਸਸੀ ਸਮਾਜ ਚ ਅਸੀਂ ਆਪਣੇ ਸਮਾਜ ਲਈ ਗੱਡੀ ਲਾਈ, ਠੀਕ ਆ? ਭਾਈ ਉਹ ਗੱਡੀ ਭਾ ਦਿੱਤੀ। ਭੈਣ, ਤੂੰ ਸਾਡੀ ਧੀ ਆ, ਗੱਲ ਤਾਂ ਸੁਣ।
ਤੇ ਲੱਗੀ ਜਿਹੜੇ ਤੁਸੀਂ ਸਮਾਜ ਦੀ ਗੱਲ ਕੀਤੀ ਨਾ, ਮੈਂ ਇਸੇ ਸਮਾਜ ਦੀ ਹਾਂ।
ਤੇਰੇ ਤੁਹਾਡੇ ਜਿੱਡੇ ਮੇਰੇ ਬੱਚੇ ਆ, ਤੂੰ ਧੀ ਆ ਸਾਡੀ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਉਹ ਤੁਹਾਡੀ ਗੱਲ ਸਹੀ ਹੈ।
ਬਟ ਪਰ ਤੁਹਾਨੂੰ ਤੁਸੀਂ ਮੈਨੂੰ ਕਹਿੰਦੇ ਥਾਣੇ ਬਿਠਾਉਣਾ, ਤੁਸੀਂ ਕਹਿੰਦੇ, ਤੁਸੀਂ ਤੇਰੀ ਭੈਣ ਕਹੂਗੀ ਨਾ ਮੈਂ ਗੱਡੀ ਬਿਠਾ ਕੇ ਥਾਣੇ ਨਹੀਂ ਜਾਣਾ, ਤੁਸੀਂ ਕਹਿ ਦੋ ਨਹੀਂ ਕਿਹਾ, ਤੁਸੀਂ ਕਹਿ ਦੋ, ਤੁਸੀਂ ਕਹੋ ਮੈਂ ਨਹੀਂ ਕਿਹਾ।
ਲੇਡੀ ਆਫੀਸਰ ਦੇ ਨਾਲ ਨਾ ਤੁਸੀਂ ਆਪਣੀ ਧੀਆਂ ਭੈਣਾਂ ਨਾਲ ਵੀ ਇਦਾਂ ਹੀ ਗੱਲ ਕਰਦੇ ਹੋ। ਨਹੀਂ ਨਹੀਂ ਪ੍ਰਧਾਨ ਜੀ, ਸਹੀ ਤਰੀਕੇ ਨਾਲ ਸਹੀ ਤਰੀ- ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ। ਮੈਂ ਤਰੀਕੇ ਨਾਲ ਲਿਆ ਕਰੋ, ਮੇਰੀ ਗੱਲ ਸੁਣ ਲਓ। ਇੱਕ ਲੇਡੀ ਆਫੀਸਰ ਹੈ ਨਾ, ਉਹਦੀ ਇੱਕ ਲੇਡੀ ਦੀ ਡਿਗਨਿਟੀ ਹੁੰਦੀ ਹੈ, ਬਸ ਉਹਨੂੰ ਥੋੜਾ ਕਾਇਮ ਰੱਖੋ।
ਤੁਸੀਂ ਸਾਡੀ ਆਪਾਂ ਆਪਾਂ ਵਰਦੀਆਂ ਆਪਾਂ ਵ- ਆਪਾਂ ਵਰਦੀਆਂ ਵਾਲੇ ਆ, ਤੂੰ ਸਾਡੀ ਧੀ ਹੈ।
ਮੈਂ ਤਾਂ ਪਹਿਲੀ ਹੀ ਗੱਲ ਕੀਤੀ।
ਤੁਸੀਂ ਮੇਰੇ ਨਾਲ ਬਹੁਤ ਗਰਮੀ ਬਹੁਤ ਗਰਮੀ ਖਾਧੀ ਆ ਕੇ।
ਮੈਂ ਨਹੀਂ ਨਾ ਨਾ
ਚਲੋ
ਗੱਡੀ 'ਚ ਬਿਠਾ ਪਰਚਾ ਦਿਓ।
ਨਾ, ਮੈਂ ਨਹੀਂ ਮੈਂ
ਚਲੋ ਕੋਈ ਗੱਲ ਨਹੀਂ, ਕੋਈ ਨਹੀਂ। ਆਏ ਆ ਗਈ।
ਉਹਨੂੰ ਮੈਂ ਗੱਡੀ ਦਿੱਤੀ ਉਹ ਮੈਂ ਮੈਨੂੰ ਨਾ ਜ਼ਿਆਦਾ ਮੈਨੂੰ ਧਮਕੀਆਂ ਨਾ ਦਿਓ ਜੀ, ਧਮਕੀਆਂ ਨਾ ਦਿਓ। ਮੇਰੀ ਬਦਲੀ ਕਰਾ ਦੂੰਗੇ, ਮੈਨੂੰ ਸਸਪੈਂਡ ਕਰਾ ਦੂੰਗੇ, ਠੀਕ ਹੈ ਜੀ? ਮੈਨੂੰ ਧਮਕੀਆਂ ਨਾ ਦਿਓ, ਕੰਟੀਨਿਊਸ ਕਰੋ ਜੀ। ਇਹ ਧਮਕੀ ਦੇ ਰਹੇ ਮੈਨੂੰ ਸਸਪੈਂਡ ਕਰਵਾਉਣਾ ਤੇ ਧਮ ਬਦਲੀ ਕਰਾਉਣੀ ਹੈ। ਇਹ ਜਲੰਧਰ ਸ਼ਹਿਰ ਹੈ।
ਮੈਮ, ਵੀਡੀਓ ਤੇ ਰਿਕਾਰਡ ਹੋ ਰਿਹਾ, ਕਿੰਨੇ ਕਿਹਾ? ਅਸੀਂ ਤੇ ਨਹੀਂ ਸੁਣਿਆ, ਅਸੀਂ ਤੇ ਨਹੀਂ ਸੁਣਿਆ ਮੈਮ, ਰਿਕਾਰਡ ਹੋ ਰਿਹਾ।
ਆ ਕਹਿ ਰਹੇ ਹੈ, ਆ ਇਹ ਵੀ ਕਰ ਰਹੇ ਨੇ।
ਉਹ ਵੀ ਹੋ ਰਿਹਾ ਮੈਮ, ਕੋਈ ਗੱਲ ਨਹੀਂ, ਅਸੀਂ ਤੇ ਨਹੀਂ ਸੁਣਿਆ। ਆਪਣੇ ਵੱਲੋਂ ਸਸਪੈਂਡ ਕਰਾਉਣਾ ਕਿ ਕੋਈ ਨਹੀਂ ਕਹਿ ਰਿਹਾ ਮੈਮ।
ਅਸੀਂ ਆਪਣੇ ਸਮਾਜ ਲਈ ਗੱ- ਅਸੀਂ ਆਪਣੇ ਮੈਂ ਐਸਸੀ ਸਮਾਜ ਚ ਅਸੀਂ ਆਪਣੇ ਸਮਾਜ ਲਈ ਗੱਡੀ ਲਾਈ, ਠੀਕ ਆ? ਭਾਈ ਉਹ ਗੱਡੀ ਭਾ ਦਿੱਤੀ। ਭੈਣ, ਤੂੰ ਸਾਡੀ ਧੀ ਆ, ਗੱਲ ਤਾਂ ਸੁਣ।
ਤੇ ਲੱਗੀ ਜਿਹੜੇ ਤੁਸੀਂ ਸਮਾਜ ਦੀ ਗੱਲ ਕੀਤੀ ਨਾ, ਮੈਂ ਇਸੇ ਸਮਾਜ ਦੀ ਹਾਂ।
ਤੇਰੇ ਤੁਹਾਡੇ ਜਿੱਡੇ ਮੇਰੇ ਬੱਚੇ ਆ, ਤੂੰ ਧੀ ਆ ਸਾਡੀ।
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਉਹ ਤੁਹਾਡੀ ਗੱਲ ਸਹੀ ਹੈ।
ਬਟ ਪਰ ਤੁਹਾਨੂੰ ਤੁਸੀਂ ਮੈਨੂੰ ਕਹਿੰਦੇ ਥਾਣੇ ਬਿਠਾਉਣਾ, ਤੁਸੀਂ ਕਹਿੰਦੇ, ਤੁਸੀਂ ਤੇਰੀ ਭੈਣ ਕਹੂਗੀ ਨਾ ਮੈਂ ਗੱਡੀ ਬਿਠਾ ਕੇ ਥਾਣੇ ਨਹੀਂ ਜਾਣਾ, ਤੁਸੀਂ ਕਹਿ ਦੋ ਨਹੀਂ ਕਿਹਾ, ਤੁਸੀਂ ਕਹਿ ਦੋ, ਤੁਸੀਂ ਕਹੋ ਮੈਂ ਨਹੀਂ ਕਿਹਾ।
ਲੇਡੀ ਆਫੀਸਰ ਦੇ ਨਾਲ ਨਾ ਤੁਸੀਂ ਆਪਣੀ ਧੀਆਂ ਭੈਣਾਂ ਨਾਲ ਵੀ ਇਦਾਂ ਹੀ ਗੱਲ ਕਰਦੇ ਹੋ। ਨਹੀਂ ਨਹੀਂ ਪ੍ਰਧਾਨ ਜੀ, ਸਹੀ ਤਰੀਕੇ ਨਾਲ ਸਹੀ ਤਰੀ- ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ। ਮੈਂ ਤਰੀਕੇ ਨਾਲ ਲਿਆ ਕਰੋ, ਮੇਰੀ ਗੱਲ ਸੁਣ ਲਓ। ਇੱਕ ਲੇਡੀ ਆਫੀਸਰ ਹੈ ਨਾ, ਉਹਦੀ ਇੱਕ ਲੇਡੀ ਦੀ ਡਿਗਨਿਟੀ ਹੁੰਦੀ ਹੈ, ਬਸ ਉਹਨੂੰ ਥੋੜਾ ਕਾਇਮ ਰੱਖੋ।
ਤੁਸੀਂ ਸਾਡੀ ਆਪਾਂ ਆਪਾਂ ਵਰਦੀਆਂ ਆਪਾਂ ਵ- ਆਪਾਂ ਵਰਦੀਆਂ।